ਕੋਈ ਵਧੀਆ ਨਹੀਂ ਲੱਗਿਆ, ਗਾਲਾਂ ਕੱਢੀ ਜਾਂਦੇ ਸਾਰੇ।
ਤੇਰੇ ਗਾਲਾਂ ਕੱਢਣੀ।
ਗੱਲ ਸੁਣੀ, ਆ ਜਿਹੜਾ ਦੰਦਕਾਂ ਵਾਲਾ ਬਾਬਾ ਕਹਿੰਦਾ ਸੀ, ਉਹ ਵੀ ਐਡਾ ਵਾਲਾ ਹੀ ਸੀ।
ਹਾਂ, ਕੰਮੇ ਨੇ ਜਾਣਾ ਸੀ, ਗੱਲ ਕਰ ਦੰਦੀ ਵਢਾਉਣ ਦਾ ਚਰਨਾ ਮਗਰ ਪੈ ਗਿਆ। ਇਹਦਾ ਕਾਠੀ ਵਾਲਾ ਹੋਇਆ ਪਿਆ ਪਹਿਲਾਂ ਹੀ। ਵਾਰੀ ਵੀ ਨਹੀਂ ਆਈ ਹਜੇ ਤੱਕ ਯਾਰ, ਡੇਢ ਘੰਟਾ ਤੋਂ ਭੁੱਖ ਲੱਗਾ, ਨੰਬਰ ਹੀ ਬਾਹਲਾ ਲੇਟ ਆਪਣਾ ਦਾ। ਇਹਦੇ ਤੇ ਮੈਨੂੰ ਬਾਹਲਾ ਹਾਸਾ ਆਇਆ ਇਹਦੀ, ਜੇ ਮੈਂ ਉੱਥੇ ਵੀਡੀਓ ਬਣਾਉਂਦਾ ਨਾ, ਆਏ ਹਾਏ ਹਾਏ, ਉਹ ਕਹਿ ਕਰੇ ਭੈਣੇ ਬੈੱਡ ਤੋਂ ਨਾ ਥੱਲੇ ਡਿੱਗ ਪਈ, ਇਹ ਤਾਂ ਨੂੰ ਚੱਕ ਕੇ ਐ ਚਕੁੰਦਰੋਂ ਕੋ ਐ ਇਕੱਠੀ ਹੋ ਜਾਇਆ ਕਰੇ। ਆਪਾਂ ਦਾ ਵੀ ਹੱਥ ਵੱਲ ਨੇ, ਆਪਾਂ ਨਹੀਂ ਜਾਣਾ ਸੱਬੋ ਨਾ।
ਕੁੜੇ ਤੇਲ ਤੂਲ ਚੋ ਦੇਣਾ ਸੀਗਾ, ਤੂੰ ਪਹਿਲਾਂ ਹੀ ਆ ਵੜੀ ਬਿਨਾਂ ਤੇਲ ਤੋਂ ਹੀ।
ਲੈ ਲੈ।
ਹਾਂ, ਅੱਜ ਤਾਂ ਬਾਹਲੇ ਟਾਈਮ ਬਾਅਦੋਂ ਰਾਤ ਰਹਿਣ ਆਈ ਆ ਬਈ।
ਤੇਲ ਚੋਣ ਤੋਂ ਪਹਿਲਾਂ ਹੀ ਆ ਵੜੀ, ਲੈ ਚੱਕ ਦਾ ਭਰਜਾਈ ਕਹਿੰਦੀ ਲੈ।
ਹਾਂ ਜ-
ਮਨ ਲੱਗਦਾ ਭੈਣ ਦਾ ਸਾਲ ਛੂਲ ਮਗਰੋਂ ਰਾਤ ਰਹਿਣ ਆਈ ਆ ਅੱਜ।
ਬਾਹਲੇ ਸਾਲਾਂ ਬਾਅਦ ਆਈ ਆ।
ਹੋਰ ਮੈਂ ਤਾਂ ਆਉਂਦੇ ਨਹੀਂ ਸੀ, ਨਿੱਟੂ ਮਗਰ ਪੈ ਗਿਆ ਹੁਣ।
ਹਾਂ।
ਹੁਣ ਨਹੀਂ ਤੂੰ ਮੈਨੂੰ ਫੋਨ ਲਾਉਣ ਦੀ ਭੈਣੇ, ਉੱਥੋਂ ਹੀ ਲਿਆਉਂਦਾ ਤੈਨੂੰ।
ਮਸਾਂ ਆਈ ਅੱਡੇ ਚ ਤੁਰ ਕੇ ਫੋਨ ਲਾ ਕੇ।
ਤੇ ਕਿਤੇ ਫੋਨ ਲਾਂਦੇ ਉੱਥੋਂ ਲਿਆਉਂਦਾ ਤੈਨੂੰ।
ਫੋਨ ਹੀ ਨਹੀਂ ਲਾਇਆ, ਮੈਂ ਤਾਂ ਹੀ ਫੋਨ ਲਾਇਆ ਸੀਗਾ।
ਮੈਂ ਤੈਨੂੰ ਮੈਂ ਦੱਸਦੀ ਆ, ਮੈਂ ਚਾਰ ਵਜੇ ਪੂਰੇ ਆ ਗਈ ਜਗਰਾਵੀਂ।
ਹੂੰ।
ਪਹਿਲਾਂ ਮੈਂ ਬੱਸੀਆਂ ਵਾਲੀ ਬੱਸ 'ਚ ਚੜ ਗਈ ਆ ਮਹਿੰਦਰ ਨੂੰ ਫੋਨ ਲਾ ਕੇ।
ਹੂੰ।
ਮੈਂ ਕਿਹਾ ਮੈਂ ਪਹਿਲਾਂ ਬੱਸੀਆਂ ਵਾਲੀ ਬੱਸ 'ਚ ਬਾਅਦ 'ਚ ਚੜ੍ਹ, ਮੈਂ ਉਤਰੇ ਅਹ ਉਰੇ ਆ ਕੇ ਅਹ, ਪੁਲ ਦੇ ਥੱਲੇ ਆ ਕੇ ਮੈਂ ਉਤਰੇ।
ਹੂੰ।
ਇਹ ਡਾਕਟਰ ਕਿਹਨੇ ਦੱਸਿਆ ਹੂੰ ਤੁਹਾਨੂੰ ਜਾਣਾ ਕਿਹਦੇ ਕੋਲੇ ਆ ਕੱਲ ਨੂੰ?
ਅਸੀਂ ਜਾਣਾ ਮੈਂ ਬਰਨਾਲੇ।
ਕਿਹੜੇ ਡਾਕਟਰ ਕੋਲੇ?
ਪਤਾ ਨਹੀਂ ਕਿਹੜਾ ਡਾਕਟਰ ਸਾਹਿਬ, ਸੁਮਨ ਨੇ ਡਾਕਟਰ ਸਾਨੂੰ ਤਾਂ ਉਹ ਤੋਂ ਐਡ ਕੱਢੀ ਫੇਸਬੁੱਕ ਤੋਂ।
ਹਾਂ, ਡਾਕਟਰ ਵਧੀਆ ਹੂੰ।
ਕੰਮੇ ਨੂੰ ਵੀ ਲੈ ਜਾਣਾ ਸੀ ਨਾਲ, ਉਹਦੀ ਵੀ ਕੋਈ ਪਤਾ ਲੱਗਾ।
ਲੈ ਪਹਿਲਾਂ ਤੂੰ ਸਾਨੂੰ ਤਾਂ ਦਿਖਾ ਆਉਂਦੇ।
ਸਾਰਾ ਘੰਟਾ ਮੈਂ ਇਹ ਜਾਂਦਾ ਹੁੰਦਾ ਰਹਿੰਦਾ।
ਘੰਟੇ ਦਾ ਰਾਹ ਵਾ, ਆਪਾਂ ਛੇ ਵਜੇ ਤੁਰਾਂਗੇ, ਸੱਤ ਵਜੇ ਪਹੁੰਚ ਜਾਣਾ। ਕੱਲ ਹੁਣ ਕਰਾਂ, ਛੇਤੀ ਕਰੋ, ਸਾਢੇ ਛੇ ਹੋ ਗਏ। ਆਜੋ ਆਜੋ, ਫਿਰ ਡਾਕਟਰ ਦੇ ਭੀੜ ਬਹੁਤ ਹੋ ਜਾਣੀ ਆ ਫਿਰ। ਆਇਆ ਹੁਣ ਭੈਣੇ, ਆਇਆ ਹੁਣ, ਲੱਤ ਜੀ ਹਲਮਕਾਉਂਦੀ ਫਿਰਦੀ ਐ। ਜੇ ਆਪਾਂ ਜਾ ਨਾ ਲੇਟ ਹੋ ਗਏ ਆਪਾਂ ਬਹੁਤ। ਤੁਸੀਂ ਤਾਂ ਕਹਿੰਦੇ ਛੇ ਵਜੇ ਜਾਣਾ, ਸਾਢੇ ਛੇ ਹੋ ਗਏ ਇੱਥੇ ਹੀ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਚੱਲੇ ਆ ਬਰਨਾਲੇ ਨੂੰ, ਉੱਥੇ ਡਾਕਟਰ ਆ ਕੋਈ ਹੱਡੀਆਂ ਦਾ। ਭੈਣ ਹੁਣਾਂ ਦੀਆਂ ਕਿਸੇ ਦੀ ਬਾਂਹ ਦੁਖਦੀ ਹੈ, ਕਿਸੇ ਦੀ ਲੱਤ ਦੁਖਦੀ ਹੈ, ਕਿਸੇ ਦੀ ਢੂਹੀ ਦੁਖਦੀ ਹੈ, ਉਹ ਦਿਖਾ ਕੇ ਆਉਂਦੇ ਆ। ਘੰਟਾ ਹੋ ਗਿਆ ਪੂਰਾ ਰੌਲਾ ਪਾਉਂਦੀਆਂ ਨੂੰ, ਹਜੇ ਤੱਕ ਨਿਕਲੀਆਂ ਨਹੀਂ। ਦੇਖੀ ਫੇਰ ਇਹਨਾਂ ਨੇ ਕਹਿਣਾ ਹਾਏ ਲੇਟ ਹੋ ਗਏ, ਹਾਏ ਲੇਟ ਹੋ ਗਏ। ਆਜੋ ਆਜੋ ਆਜੋ, ਆ ਚਾਬੀ ਚੱਕ ਲੈ ਭੈਣੇ ਇੱਥੋਂ ਗੇਟ ਦੀ। ਆ ਨਹੀਂ ਨਹੀਂ, ਇੱਧਰ ਹੀ ਪਈ ਆ। ਚਲੋ ਕਰਾਂ, ਚਲੋ ਚਲੋ, ਬੈਠੋ ਬੈਠੋ ਕਰਾਂ। ਜਿਹੜੇ ਜਿਹੜੇ ਡਾਕਟਰ ਦੇ ਜਾਣਾ, ਨਾਂ ਕੀ ਹੈ ਉਹਦਾ?
ਡਾਕਟਰ ਦੁੱਗਰ ਆ, ਪਤਾ ਨਹੀਂ ਦੁੱਗਰ।
ਹੈਂ?
ਹਾਂ, ਦੁੱਗਰ ਆ ਕਿ ਨਹੀਂ ਹੈ ਨਾ।
ਤੂੰ ਕ ਨਾਂ ਹੀ ਨਹੀਂ ਪਤਾ ਤੁਹਾਨੂੰ ਦਾ।
ਨਹੀਂ ਯਾਰ, ਮੈਂ ਫੇਸ ਉੱਤੇ ਪੜਿਆ ਸੀ, ਉਹਦਾ ਐਡਰੈਸ ਲਿਆ ਸੀ।
ਐਡਰੈਸ ਕਿੱਥੇ ਆ, ਜਾਣਾ ਕਿੱਥੇ ਆਪਾਂ?
ਹੈਂ?
ਜਾਣਾ ਕਿੱਥੇ ਆ ਪੂਰਾ ਦੱਸ, ਬਰਨਾਲੇ ਜਾਣਾ ਕਿਹੜੀ ਥਾਂ ਤੇ ਆ?
ਮੇਰੇ ਫੋਨ ਤੇ ਐਡਰੈਸ ਆ। ਮੈਨੂੰ ਨਹੀਂ ਪਤਾ, ਮੈਂ ਫੋਨ 'ਤੇ ਐਡਰੈਸ ਆ।
ਫੋਨ 'ਚ ਦੇਖ ਲੈ ਫੇ ਭੈਣੇ, ਆਪਾਂ ਉੱਥੇ ਫੇ ਪਹੁੰਚ।
ਤੇ ਤੈਨੂੰ ਪਤਾ, ਉਹ ਸੁਮਨ ਨੇ ਦੱਸਿਆ ਸੀ।
ਉਹ ਨਹੀਂ, ਓਏ ਉਹਨੇ ਤਾਂ ਡਾਕਟਰ ਦਾ ਨਾਮ ਨਹੀਂ ਦੱਸਿਆ ਮੈਨੂੰ।
ਹਾਂ, ਦੇਖ।
ਦੇਖ ਕਰਾਂ, ਸਾਢੇ ਛੇ ਆਪਣਾ ਕਿੰਨੇ ਵਜੇ ਤੱਕ ਕਹਿੰਦਾ ਸੀ ਉਹ ਪਹੁੰਚੇ ਉਹ?
ਅੱਠ ਵਜੇ ਤੱਕ।
ਸਾਢੇ ਛੇ ਹੀ ਹੋਇਆ, ਇਹ ਤਾਂ ਆਪਣਾ ਘੰਟੇ ਦਾ ਰਾਹ ਹੀ ਆ ਕੋਈ ਨਾ ਬਰਨਾਲੇ ਦਾ।
ਡਾਕਟਰ ਦਾ ਐਡਰੈਸ ਦੇਖ ਨਾ, ਨਾਂ ਵੀ ਪੜ੍ਹ ਉਹਦਾ, ਕਿਹੜਾ ਵਾ ਡਾਕਟਰ?
ਡਾਕਟਰ ਡੋਗਰਾ।
ਡੋਗਰਾ।
ਹੂੰ, ਡੋਗਰਾ ਬਿੰਦੇ।
ਡੋਗਰਾ ਹੈ ਕਿੱਥੇਗਾ?
ਹੁਣ ਮੈਨੂੰ ਕੀ ਪਤਾ, ਮੈਂ ਤਾਂ ਏਬੀਸੀ ਦਾ ਨਹੀਂ ਪਤਾ।
ਨਹੀਂ ਆਏ। ਉਹ ਐਂ ਦਾ ਪਤਾ ਹੀ ਹੋਊਗਾ ਵੀ ਹੁਣ ਜਾਣਾ ਕਿੱਥੇ ਆ। ਬਰਨਾਲਾ ਦਾ ਕਿੱਡਾ ਵੱਡਾ।
ਡੋਗਰਾ, ਡੋਗਰਾ ਕਿ ਡੋਗਰ?
ਡਾਕਟਰ ਡੁੱਗਰ ਆ, ਡੁੱਗਰ ਆਸ਼ੂ।
ਹਾਂ।
ਡੋਗਰ ਆਸ਼ੂ। ਅੱਛਾ, ਇਹਦੇ ਕੋਲ ਜਾਣਾ। ਉਹ ਨਗਰ ਕੀਰਤਨ ਵੀ ਆਉਂਦਾ ਭੱਜਿਆ। ਓਏ, ਡਾਕਟਰ ਡੋਗਰ ਆਸ਼ੂ। ਚਲੋ ਬਰਨਾਲੇ। ਸੂਰਜ ਨਿਕਲਦਾ ਹਨਾ, ਐਂ ਲੱਗਦਾ ਜਿਵੇਂ ਤਾਂ ਧਰਤੀ ਜੀ ਤੋਂ ਤਾਰ ਨੂੰ ਨਿਕਲਦਾ ਹੁੰਦਾ ਉਹਦੇ।
ਹੂੰ, ਕਿੰਨਾ ਇੱਡਾ ਵੱਡਾ ਲਾਲ ਇੰਨਾ
ਹੋਰ ਉਹ ਦੇਖ, ਹੋਰ ਦੇਖ ਕਿੱਡਾ।
ਹੈ। ਮੈਂ ਦੇਖ ਕਿੱਡਾ ਨਹੀਂ।
ਐਂ ਲੱਗਦਾ ਨਾ ਜਿਵੇਂ ਕੋਈ ਡਿੱਗ ਪਿਆ ਹੁੰਦਾ ਧਰਤੀ ਤੇ ਆ ਕੇ।
ਹਾਂ
ਅੱਗ ਦੀ ਲਾਟ ਹੀ ਆ। ਮਿੰਟੋ ਮਿੰਟ ਹੀ ਗਰਮੀ ਕਰ ਦੇਣੀ ਇਹਨੇ, ਦੇਖੀ। ਅੱਜ ਦੇਖਿਆ ਤੂੰ ਐਡਾ ਸੂਰਜ ਨਿਕਲਦਾ ਤੇ ਆ ਦੇ ਕਿਉਂ ਉਹ ਦੇ ਆ ਗਿਆ।
ਹਾਂ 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 ਕਾਰਾਂ ਖੜੀਆਂ।
ਉਹ ਕਿੰਨਾ ਇਕੱਠ ਆ ਓਏ, ਇਹਦਾ ਇਕੱਠ ਹੀ ਬਾਹਲਾ ਹੋਇਆ ਪਿਆ ਪਹਿਲਾਂ ਹੀ।
Your destination is on the left.
ਉਹ ਕਏ ਡੈਸਟੀਨੇਸ਼ਨ ਤਾਂ ਲੱਭ ਗਈ ਸਾਨੂੰ। ਉਹ ਦੇ ਜਾਣਾ ਉੱਥੇ।
ਮੇਰੇ ਸਾਹ ਹੀ ਨਹੀਂ ਬਹਿ ਜਾਂਦਾ ਉਹਨਾਂ ਦੇ।
ਹੋਰ ਆ
ਚੱਲੇ ਆ ਉਹ ਦੇਖ।
ਡੁੱਗਰ ਆਸ਼ੂ, ਡੁੱਗਰ ਆਸ਼ੂ।
ਡੋਗਰ ਆਸੂ ਆ।
ਹੂੰ, ਡੋਗਰ, ਡੋਗਰ ਆ। ਆਪਾਂ ਵੀ ਦੁੱਗਰ ਕਹੀ ਜਾਂਦੇ ਜੀ, ਡੋਗਰ ਆਸ਼ੂ ਆ।
ਡੋਗਰ ਹੀ, ਮੈਂ ਹੀ ਤੁਹਾਨੂੰ ਡੋਗਰ ਹੀ ਕਿਹਾ ਸੀ, ਡੋਗਰ।
ਕਾਠੀ ਵਾਲਾ ਦਾ ਗੱਡੀਆਂ ਹੀ ਗੱਡੀਆਂ ਖੜੀਆਂ।
ਆਪਣੀ ਵਾਰੀ ਆਊਗੀ ਵੀ।
ਬਾਰੀ ਤਾਂ ਆਊ, ਨੰਬਰ ਤਾਂ ਲਿਖਾਇਆ ਆਪਣਾ। ਚਲੋ ਐਂ ਕਰੋ, ਐਂ ਕਰੋ, ਨਹੀਂ ਫਿਰ ਤੁਸੀਂ ਉਤਰੋ, ਤੁਸੀਂ ਉਤਰ ਕੇ ਆਪਦਾ ਨੰਬਰ ਨੰਬਰ ਲਿਖਾਓ।
ਆ ਨੰਬਰ ਜਾ ਕੇ ਲਿਖੂਗੀ ਉਹ।
ਮੈਂ ਤਾਂ ਗੱਡੀ ਲਾ ਹੀ ਦੇਣੀ ਹੈ।
ਹੂੰ।
ਮੈਂ ਗੱਡੀ ਲਾ ਕੇ ਆ ਗਿਆ।
ਵੀਰਾ ਚੱਕ ਲਾ ਫੋਨ ਬਹਿ ਕੇ।
ਉਤਰੋ ਕਰਾਂ, ਚਲੋ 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 ਕਰਾਂ। ਆ ਬਿੰਦਰ ਦਾ ਬਾਹਲੀ ਔਖੀ ਲੱਗਦਾ ਤਾਂ ਹਿੱਲੇ ਨਹੀਂ ਜਾਂਦਾ।
ਮੇਰੇ ਤਾਂ ਬਾਹਲਾ ਬੁਰਾ ਹਾਲ ਆ।
ਤੇ ਤਾਂ ਐਂ ਇਕੱਠ ਆ ਜਿਵੇਂ ਬਰਾਤ ਨਹੀਂ ਆਈ ਹੁੰਦੀ। ਭੁੱਖ ਲੱਗੇ, ਨੰਬਰ ਹੀ ਬਾਹਲਾ ਲੇਟ ਆਪਣਾ ਤਾਂ। ਕਿੰਨਵਾਂ ਨੰਬਰ ਚੱਲਦਾ ਅਜੇ? ਹੁਣ ਕਿੰਨਵਾਂ ਚੱਲਦਾ?
ਚੋਰੀ ਮਾਮਾ ਕੁਛ ਹੈ।
ਚੌਵੀਵਾਂ ਚੱਲਦਾ ਇਹ।
ਉਹ ਤਾਂ ਛੇ ਛੇ ਜਾ ਬਾਰੀ ਜਾਂਦੇ ਨਾਲ ਹੀ।
ਬਾਈ ਤਾਜ਼ੇ ਆ ਬ੍ਰੈਡ? ਇਹਦਾ ਫਿਰ ਆਪਾਂ ਨੂੰ ਦੋ ਤਿੰਨ ਘੰਟੇ ਲੱਗ ਜਾਣੇ ਆਰਾਮ ਨਾਲ।
ਨਹੀਂ ਨਹੀਂ, ਇੰਨਾ ਟਾਈਮ ਨਹੀਂ ਲੱਗਦਾ, ਤਾਂ ਕੱਢੇ ਹੀ ਆਉਂਦੇ, ਇੰਨਾ ਟਾਈਮ ਨਹੀਂ ਲੱਗਦਾ।
ਹਾਂ, ਡੇਢ ਘੰਟਾ ਤਾਂ ਲੱਗੂ।
ਹਾਂ, ਡੇਢ ਦੋ ਦੋ ਘੰਟੇ ਲੱਗ ਗਏ।
ਵਾਰੀ ਵੀ ਨਹੀਂ ਆਈ ਹਜੇ ਤੱਕ ਯਾਰ, ਡੇਢ ਘੰਟਾ ਤੋਂ।
ਨੰਬਰ ਹੈ ਸਾਡਾ, ਅਸੀਂ ਅੰਬਾਲੇ ਤੋਂ ਆਏ ਹਾਂ। ਕੱਲ੍ਹ ਦੇ ਆਏ।
ਚਲੋ ਜੀ, ਚੱਲ ਪਈ ਵੈਕਿਊਮ ਵਾਲੀ ਮਸ਼ੀਨ। ਇਹਨੇ ਬਾਰੇ ਲਾ ਦੇਣੇ ਆ, ਬਾਰੇ ਹੀ ਲਾਉਂਦੇ ਆ ਇੱਥੇ।
ਸਾਰਿਆਂ ਨੂੰ ਮੜੀ ਜਾਂਦੇ ਨੇ ਦੋ ਦੋ ਸੌ।
ਹਾਂ, ਸਹੀ ਗੱਲ ਆ ਜੀ।
ਬਾਹਰ ਮੈਂ ਪੰਜਾਹ ਸੱਠ ਰੁਪਏ ਦੀ ਆ ਜਾਂਦੀ।
ਆ ਜਾਓ ਆ ਜਾਓ।
ਨਹੀਂ ਕਹਿੰਦੀ
ਸਹੀ ਗੱਲ।
ਸਾਰੇ ਨਵੇਂ
ਐਡ ਦੇ ਕੇ ਕਿਉਂ ਟੂਪ ਇਹਨੂੰ ਕਿਹਾ ਇੱਥੇ ਹੈ ਨਹੀਂ ਤੁਹਾਡੇ ਟੂਪਾਂ ਨਹੀਂ ਮਿਲਦੀਆਂ। ਸਵੇਰ ਦੇ ਭਾਏ ਵੀ ਆ ਇੱਥੇ ਛੇ ਵਜੇ ਦੇ।
ਉਹ ਇਹ ਤਾਂ ਮੇਰਾ ਦਿਓਰ ਵੀ ਇਲਾਜ ਹੈਗਾ ਵਾ।
ਹਾਂ ਤੇ ਫੇਰ ਐਵੇਂ ਤੂੰ ਤੁਹਾਡੇ ਵਰਗੀਆਂ ਵੀਡੀਓ ਦੇਖ ਕੇ ਆਉਂਦੀਆਂ ਸਾਰੇ।
ਹੁਣ ਮੈਨੂੰ ਕੀ ਪਤਾ ਸੀਗਾ ਵੀ ਐਂ ਕਰੂਗਾ।
ਹੋਰ ਗੱਲ ਕੋਈ ਵੀ ਨਹੀਂ ਹੁੰਦੀ। ਆ ਜਾਓ ਗੱਡੀ 'ਚ ਦੱਸਦਾ ਤੁਹਾਨੂੰ ਸਾਰੀ ਗੱਲ ਮੈਂ। ਆਹ ਦੇ ਆਉਂਦੀ ਇਹਦੇ ਮਗਰ ਲੱਗ ਕੇ ਤਾਂ ਅੱਗੇ ਤਾਂ ਕਿਤੇ ਨਹੀਂ ਜਾਣਾ ਆਪਾਂ ਭੈਣੇ।
ਹੂੰ
ਇੱਕ ਮਗਰ ਲਾ ਕੇ ਲਿਆਉਂਦੀ ਐ। ਆਹ ਤੂੰ ਫੜੀ ਆਉਂਦੀ ਆ ਹੁਣ ਲੈ। ਪੈਂਚਰ ਹੋ ਗਈ ਗੱਡੀ?
ਹਾਂ ਤੂੰ ਮੂਹਰੇ ਹੋ ਜਾ,
ਆ ਗਈ ਆ ਗਈ। ਭਣਿਆ ਨਾ ਦਾ ਸਵੇਰ ਸਾਰੀ ਦਿਹਾੜੀ ਖਰਾਬ ਕਰਤੀ ਐ।
ਮੂਹਰੇ ਹੋ ਜਾ। ਇਹਨੇ ਮੈਨੂੰ ਕੱਲ
ਇਹ ਕੁਝ ਨਹੀਂ ਕਰਦਾ। ਕੀ ਡਾਕਟਰ ਕਹਿੰਦਾ ਮੈਨੂੰ ਤਾਂ ਮੈਨੂੰ ਤਾਂ ਐਵੇਂ ਕੋਈ ਵਧੀਆ ਨਹੀਂ ਲੱਗਿਆ।
ਹਾਏ ਡਾਕਟਰ ਹੈ ਹੀ ਨਹੀਂ ਇਹ ਕੀ ਆ ਜਵਾਕ ਜਿਹੀ ਬਸ ਮੇਰੀ ਬੰਟੀ ਨੇ ਗਾਲਾਂ ਕੱਢਣੀ।
ਬਾਹਰ ਬੈਠੇ ਲੋਕ ਦੇਖਿਆ ਕਿਵੇਂ ਗਾਲਾਂ ਕੱਢੀ ਜਾਂਦੇ ਸਾਰੇ ਬਾਹਰ ਬੈਠੇ ਵੀ। ਇਹ ਤੇਰੇ ਹੀ ਕੰਮ ਆ, ਤੂੰ ਵੀਡੀਓ ਦੇਖ ਕੇ ਖਿੱਚ ਲਿਆਉਣੀ ਆ।
ਹਾਂ
ਹੈ ਨਹੀਂ ਨਹੀਂ ਇਹ ਬੰਦਾ ਐ ਆ ਜਿਹਦਾ ਤਾਂ ਲੋਟ ਆ ਜਾਂਦਾ। ਚਲੋ ਡਾਕਟਰ ਦਵਾਈ ਤਾਂ ਆਪਾਂ ਸਾਰਿਆਂ ਤੋਂ ਲੈਨੇ ਆ, ਕਈਆਂ ਨੂੰ ਫਿੱਟ ਆ ਜਾਂਦੀ ਹੈ, ਕਈਆਂ ਨੂੰ ਨਹੀਂ ਆਉਂਦੀ।
ਲੋਟ ਆ ਗਿਆ ਠੀਕ ਹੈ।
ਜਿਹਤੋਂ ਫਿੱਟ ਆਇਆ ਪਹਿਲਾਂ ਤਾਂ ਮੈਨੂੰ ਅੰਦਰ ਨਹੀਂ ਜਾਣ ਦਿੱਤਾ ਉਹਨੇ।
ਹੂੰ।
ਫਿਰ ਮੈਂ ਬਾਅਦ ਚੋਂ ਮੈਂ ਕਿਹਾ ਵੀ ਸਾਡੇ ਦਾ ਪੇਸ਼ੈਂਟ ਤੁਰਿਆ ਨਹੀਂ ਜਾਂਦਾ ਉਹ ਤੋਂ। ਉਹ ਪਹਿਲਾਂ ਇਹ ਇਕੱਲਾ ਕਰਦਾ ਹੁੰਦਾ ਤਾਂ ਪੰਜ ਜਾਣੇ ਭਾਏ ਆ, ਡਾਕਟਰ ਦਾ ਹੀ ਨਹੀਂ ਪਤਾ ਲੱਗਦਾ ਕਿਹੜਾ ਆ।
ਕਿਹੜਾ ਵਾ।
ਉਹ ਜਗ੍ਹਾ ਬਾ ਬਾਬੇ ਦੀ ਉੱਥੋਂ ਚੱਕ ਲਾ ਤਾਂ ਛੱਡਤਾ ਉਹਦੇ ਬਾਬੇ ਦੀ ਜਗ੍ਹਾ, ਬਾਬੇ ਦੀ ਜਗ੍ਹਾ ਵਾ।
ਨਹੀਂ ਸਭ ਚੱਕੀ ਆਰਾਮ ਤੇ ਚੱਕ ਚੱਕੀ ਚੱਕੀ ਚੱਕ ਬੰਦ ਕਰ ਬੰਦ ਕਰ ਵੀਡੀਓ ਵੀਡੀਓ ਬੰਦ ਕਰ।
ਕੂੜਾ ਜਾ ਚੱਕ ਕੇ ਨਾ ਚੱਕ ਕੇ ਨਾ ਕਾਗਜ਼ ਜੀ ਇੱਧਰ ਮਾਰਿਆ ਪਹਿਲੇ ਚੱਕ ਕੇ ਲਿਆ।
ਚੱਕ ਲੈ, ਮੇਥੋਂ ਨੀ ਚੱਕਿਆ ਜਾਣਾਗਾ, ਮੇਰੇ ਤੋਂ ਵੀ ਪਹਿਲਾਂ ਹੀ ਪਾ।
ਮੈਂ ਚੱਕ ਮੈਂ ਚੱਕਦਾ ਨਾ ਖੜ ਜਾ। ਨਹੀਂ ਹੁਣ ਆਪਾਂ ਨੂੰ ਕਿਹੜਾ ਪਤਾ ਸੀ, ਸਾਰੀ ਦੁਨੀਆ ਹੀ ਆਉਂਦੀ ਆ, ਆਪਾਂ ਆ ਗਏ ਫੇਰ ਕੀ ਆ, ਪਤਾ
ਲੈ। ਹਾਂ,
ਤੇ ਵੀਡੀਓ ਨਾ ਪਾਈ ਇਹ।
ਨਹੀਂ। ਓਏ ਆ ਕੇ ਹੀ ਪਤਾ ਲੱਗਦਾ ਇੱਥੇ। ਤੂੰ ਤਾਂ ਇਹਦੇ ਤੇ ਮੈਨੂੰ ਬਾਹਲਾ ਹਾਸਾ ਆਇਆ ਇਹਦੀ, ਜੇ ਮੈਂ ਉੱਥੇ ਵੀਡੀਓ ਬਣਾਉਂਦਾ ਨਾ, ਆਏ ਹਾਏ ਹਾਏ। ਉਹ ਕਹਿ ਕਰੇ ਭੈਣੇ ਬੈੱਡ ਤੋਂ ਨਾ ਥੱਲੇ ਡਿੱਗ ਪਈ, ਇਹ ਤਾਂ ਨੂੰ ਚੱਕ ਕੇ ਐ ਚਕੁੰਦਰੋਂ ਕੋ ਐ ਇਕੱਠੀ ਹੋ ਜਾਇਆ ਕਰੇ। ਹਾਂ ਲੈ ਕਿਉਂ ਨਾ ਪਾ ਮੈਨੂੰ ਦਿਹਾੜੀ ਦੋ ਫਿਰ ਦੋ ਹਜ਼ਾਰ ਰੁਪਿਆ ਵੀਡੀਓ ਨਾ ਪਾ।
ਆਏ ਰੱਬਾ, ਬਿੰਦਰ ਤੇ ਬਿੰਦਰ ਦਾ।
ਸਵੇਰ ਦਾ ਛੇ ਵਜੇ ਦਾ ਰੌਲਾ ਪਾਈ ਜਾਂਦੀ ਐ ਇਹਨੇ, ਮੈਨੂੰ ਪਤਾ। ਉਹ ਤੁਹਾਡੇ ਦਾ ਠਾਠ ਚ ਇੰਨਾ ਵਧੀਆ ਡਾਕਟਰ ਆ ਸੀਟਾ, ਅਸੀਂ ਵੀ ਉਹਦੇ ਕੋਲੇ ਆ, ਇਹਨੂੰ ਵੀ ਉਹਦੇ ਕੋਲੇ ਕਹਿੰਦਾ ਸੀ ਮੈਂ ਤਾਂ।
ਹਾਂ, ਚੁੱਪ ਕਰ।
ਤੁਸੀਂ ਮੰਨਦੇ ਗਏ ਨਹੀਂ ਉਹ ਗੱਲ ਆ, ਕਹਿੰਦਾ ਘਰ ਦਾ ਜੋਗੀ ਜੋਗੀ ਵਾਹ।
ਹਾਂ,
ਨਹੀਂ ਕੀ ਕਹਿੰਦੇ ਹੁੰਦੇ ਆ,
ਘਰ ਦਾ ਜੋਗੀ ਜੋਗ ਨਾ ਬਾਹਰਲਾ ਜੋਗੀ ਸਿੱਧਾ।
ਸਿੱਧਾ ਬਸ ਆਹ ਦੇ ਬਾਹਰਲਾ ਜੋਗੀ। ਨਾਲੇ ਦਾ ਸਾਰੀ ਦਿਹਾੜੀ ਤੁਸੀਂ ਦੇਖ ਲਓ, ਛੇ ਵਜੇ ਤੁਰੇ ਮੈਂ ਬਾਰਾਂ ਵੱਜ ਗਏ। ਉਹ ਦੇ ਕੰਨੇ ਲੈਣ ਬਣਾਈ ਬੈਠੇ ਸੀ, ਉਹ ਕਹਿੰਦਾ ਇਹ ਤਾਂ ਜਾਣਾ ਹੀ ਨਹੀਂ ਅੰਦਰ। ਇਹ ਨੈਟ ਤੋਂ ਆਪਾਂ ਚੱਲ ਚੀਜ਼ਾਂ ਤਾਂ ਦੇਖ ਲੈਨੇ ਆ, ਪਰ ਥੋੜਾ ਟਾਈਮ ਹੀ ਹੁੰਦਾ ਇਹ ਕੰਮ,
ਵੀ ਸਾਰੇ ਬਿੰਦਰ ਪਹਿਲੇ ਪਹਿਲੇ ਨੰਬਰ ਆਏ ਸੀ, ਦੂਜੇ ਤਾਂ ਆਉਂਦੇ ਹੀ ਨਹੀਂ।
ਦੂਜੇ ਵਾਲੇ ਨਹੀਂ ਆਉਂਦੇ। ਅਗਲਾ ਪਹਿਲੀ ਵਾਰੀ ਵੀ ਹੁਣ ਆਪਾਂ ਨੂੰ ਵੀ ਪਤਾ ਲੱਗ ਗਿਆ ਵੀ ਕੀ ਚੀਜ਼ ਆ, ਹਊਆ ਹੀ ਹੁੰਦਾ ਇਹ।
ਦੇਖਦਾ ਹੀ ਨਹੀਂ ਕਮਲਾ ਭਰਾ ਭਰਾ ਜਵਾਕਾਂ ਨੂੰ, ਉਹਨਾਂ ਨੂੰ ਕੀ ਪਤਾ ਸਮਝਾਉਣ ਦਾ।
ਉਹਨਾਂ ਨੂੰ ਕੀ ਪਤਾ, ਹੋਰ ਥਾਂ ਤੁਹਾਡੇ ਉਹ ਕੁੱਪੇ ਜੇ ਲਾਈ ਜਾਂਦੇ ਆ ਬੈਕਮ ਆ, ਹੋਰ ਨਾੜ ਖਿੱਚਦੀ ਤੁਹਾਡੀ, ਕੀ ਕਰੋਗੀਆਂ, ਤੁਰਨ ਨੂੰ ਵੀ ਜਾਉਂਗੀਆਂ। ਆ ਦੇ ਭਾਈ ਟੂਪ ਦੇ ਦੇ ਭੈਣੇ ਪੈਂਚਰ ਹੋ ਗਈ ਟੂਪ ਦੇ।
ਤੂੰ ਬੰਦ
ਇਹ ਬਿੰਦਰ
ਰਾਤ ਵੀਡੀਓ ਨੇ ਬਣਾ
ਤੂੰ ਪਤਾ ਆ ਦੇਖ ਲੈ ਬਾਈ, ਬੰਟੀ ਬਾਈ ਨੂੰ ਕਹਿ ਤੁਹਾਡੇ ਤਾਂ ਏਡੇ ਏਡੇ ਟਾਇਰ ਆ, ਭਾਡੀ ਟੂਪ ਲੈ ਕੇ ਰੱਖੋ। ਤੂੰ ਤਾਂ ਨਾ ਟਰੱਕ ਦੀ ਟੂਪ ਲੈ।
ਆਇਓ ਰਾਨੇ ਕੰਮੇ ਕੰਮੇ
ਹਾਂ, ਕੰਮੇ ਨੇ ਉਹ ਤੁਹਾਡੇ ਮਗਰ ਪੈ। ਓਏ ਹਜੇ ਕੰਮੇ ਨੂੰ ਨਾ ਦੱਸਿਓ, ਕੰਮੇ ਦੇਖੀ ਕੀ ਕਰ ਲਾ ਨਹੀਂ ਹਰਾਮ ਦੇ, ਮੈਨੂੰ ਲੈ ਕੇ ਹੀ ਨਹੀਂ ਗਈਆਂ। ਉਹਨੂੰ ਵੀਡੀਓ ਕਾਲ ਕਰਦੇ ਆ, ਉਹਨੂੰ ਵੀਡੀਓ ਕਾਲ ਕਰਦੇ। ਤੂੰ ਕਹ ਕੰਮੇ ਇਹ ਤਾਂ ਡਾਕਟਰੀ ਵਾਲਾ ਵਧੀਆ।
ਕੰਮੇ ਨੇ ਕਿਹਾ
ਮੈਂ ਕੋ ਮੈਂ ਕੋ ਤਾਂ ਡਾਕਟਰੀ ਵਾਲਾ ਵਧੀਆ, ਤੈਨੂੰ ਲੈ ਕੇ ਨਹੀਂ ਆਈਆਂ, ਦੇਖ ਲਾ ਦੇਖੀ ਕੀ ਕਰਦੀ ਉਹ। ਚੱਲ ਬਹਿ ਜਾ ਟੂਪ ਤੇ ਹੁਣ, ਉਹ ਟੂਪ ਤੇ ਤਾਂ ਬਹਿ ਜਾ, ਲੈ ਕੇ ਵੀ ਆਈਆਂ ਦੋ ਸੌ ਦੀ।
ਮੇਰੇ ਗਾਲਾਂ ਪੈਣੀਆਂ ਪੰਜਾਹ ਰੁਪਏ ਦੀ ਟੂਬ ਸੀ।
ਆ ਬਿੰਦਰ ਦੀ ਜਿਵੇਂ ਦੁਕਾਨ ਹੁੰਦੀ ਨਾ ਟਾਇਰ ਟੂਪਾਂ ਦੀ, ਕਹਿੰਦੀ ਪੰਜਾਹ ਦੀ ਸੀ। ਭੈਣੇ ਸਤਿ ਸ੍ਰੀ ਅਕਾਲ। ਆ ਦੇਖ ਲੈ ਤੈਨੂੰ ਛੱਡ ਗਈਆਂ, ਲੈ ਕੇ ਨਹੀਂ ਗਈਆਂ।
ਤੇ
ਆ ਦਵਾਈ ਲੈਣ ਆਈਆਂ ਸੀ ਇੱਥੇ ਅੱਜ ਦਿਖਾਉਣ। ਆ ਗੂਠਾ ਹੈਂ,
ਜਾਈ ਜਾਣ, ਮੈਂ ਨੀ ਜਾਣਾ ਨਾ। ਮੈਂ ਨੀ ਜਾਣਾ, ਮੈਂ ਨੀ ਜਾਣਾ ਇਹਨਾਂ ਨਾਲ।
ਨਾ ਬਾਹਲਾ ਵਧੀਆ ਵਾ, ਇੱਕ ਵਾਰ ਠੀਕ ਕਰਤਾ ਸਾਨੂੰ।
ਉਹ ਡਾਕਟਰ ਬਹੁਤ ਵਧੀਆ।
ਬਿੰਦਰ ਖੜੀ ਭੱਜਣ ਲਾਤੀ ਬਿੰਦਰ ਦਾ।
ਬਿੰਦਰ ਦਾ ਕਹਿੰਦੀ ਚਾਹੇ ਅੱਜ ਰੇਸ ਲਵਾ ਲਓ ਮੇਰੇ ਨਾਲ।
ਆਪ ਹੀ ਆਉਣ, ਮੈਨੂੰ ਕਿਹੜਾ ਦੱਸ ਦਵਾਂ ਫਿਰ, ਮੈਨੂੰ ਲੈ ਕੇ ਤਾਂ ਗਈਆਂ।
ਰੌਲਾ ਹੀ ਉਹ ਆ। ਤੂੰ ਐਂ ਕਰੀ ਹੁਣ ਪਰਸੋਂ ਨੂੰ ਜਸ਼ਨ ਨੂੰ ਲੈ ਕੇ ਆ ਜੀ, ਕੱਲ ਨੂੰ ਤਾਂ ਛੁੱਟੀ ਆ ਡਾਕਟਰ ਨੂੰ।
ਹੂੰ।
ਬਹੁਤ ਵਧੀਆ ਡਾਕਟਰ ਆ।
ਸੋਲਾਂ ਸੌ ਰੁਪਏ ਲੱਗੂਗਾ।
ਕਿੰਨਾ?
ਸੋਲਾਂ ਸੌ।
ਨਹੀਂ, ਮੇਰਾ ਲੱਗਿਆ ਅੱਠ ਛੇ।
ਇੱਕ ਆਹ ਟੂਪ ਵੀ ਦਿੰਦਾ ਵਾ ਕੰਮ, ਆਹ ਤੇ ਬੈਠੀ ਆ ਟੂਪ ਤੇ, ਟੂਪ ਤੇ ਭਾਉਂਦਾ ਬਾਅਦ ਚੋਂ।
ਕੰਜਰ ਆਰਾਮ ਤੇ ਚਾਰਨੇ ਸਕੂਟਰ ਦੀ।
ਹਾਂ ਤੁਹਾਡੇ ਦਾ ਸਕੂਟਰ ਹੈਗਾ, ਉਹਦੀ ਟੂਪ ਕੱਢ ਲਿਓ ਇੱਕ,
ਆਹੋ।
ਉਹ ਦੋ ਸੌ ਦੀ ਦਿੰਦੇ ਆ ਟੂਪ।
ਠੀਕ ਆ, ਠੀਕ ਆ।
ਠੀਕ ਆ ਕਿ ਐਵੇਂ ਨਾ ਆਊ ਜਾਈ, ਇਹਦਾ ਕੁਛ ਨਹੀਂ, ਸਾਰੀ ਦਿਹਾੜੀ ਖਰਾਬ ਕਰਾਤੀ, ਬਾਰੇ ਲਾਉਂਦਾ ਇਹ ਤਾਂ ਲੱਖੇ ਲਵਾ ਲਈ।
ਮੈਂ ਕਹਿੰਦੀ ਲੱਖੇ ਲੁੱਖੇ ਲਵਾਉਣੇ ਆ, ਇੱਥੇ ਟੀਕਾ ਜਿੰਮ ਵਾਲਾ ਮੈਨੂੰ ਕਹਿੰਦਾ ਟੀਕੇ ਲਾਉਣ ਦੇ ਤਿੰਨ ਬਸ।
ਉਹ ਜਿਮ ਵਾਲਾ ਨਾ ਟੀਕਾ ਲਵਾ ਲਈ, ਉਹਨੇ ਤਾਂ ਉਹ ਕਿਹਾ ਹੋਣਾ ਤੈਨੂੰ ਕੀ ਕਹਿੰਦੇ ਹੁੰਦੇ ਆ ਉਹਨੂੰ, ਡੈਕਾ।
ਦੋ ਟੀਕੇ ਲਾ ਦੇ ਨਾਲ ਮੈਂ ਫਿਰ ਨਸ਼ਾ ਬੰਦ ਹੋ ਜਾਂਦਾ, ਖੁੱਲ ਜਾਂਦਾ
ਉਹ ਚੰਗਾ ਠੀਕ। ਦੇਖੀ ਦੇਖੀ ਮੱਝ ਦਾ ਨਾ ਕਿਸੇ ਦਾ ਬਾਲਾ ਕੱਢਣੀ, ਕੱਟੀ ਨਾ ਚੱਕਣੀ, ਜਿਹਨੂੰ ਬੀਰੋ ਬੀਰੋ ਕਹੀ ਜਾਂਦੀ ਹੁੰਨੀ ਆ।
ਨਾ ਵੀ ਨਾ।
ਐਵੇਂ ਕੁਛ ਨੀ, ਇਹਨਾਂ ਨੇ ਤਾਂ ਦਿਹਾੜੀ ਖਰਾਬ ਕੀਤੀ ਦੋਹਾਂ ਜਾਣੀਆਂ ਨੇ।
ਓਏ ਆ
ਆ ਕਾ ਮੈਂ ਸੱਬੋ ਦੇ ਮਗਰ ਲੱਗ ਕੇ ਨਹੀਂ ਆਉਂਦਾ ਕਦੇ ਵੀ।
ਰਹਿਣ ਕੀ
ਨਹੀਂ, ਮੇਰੇ ਮਗਰ ਕਿਉਂ, ਮੈਨੂੰ ਪਤਾ ਹੀ ਨਹੀਂ ਸੀ ਨਾ। ਸੁਮਨ ਨੇ ਵੀ ਕਿਹਾ ਮਾ ਭੂਆ ਠੀਕ ਹੋ ਗਈ ਆ।
ਨਾ ਭੂਆ ਕਿੱਥੇ, ਫੱਫੜ ਦਾ ਫੱਫੜ ਦਾ ਫੇਰ ਉਵੇਂ ਹੀ ਆ।
ਭੂਆ ਤਾਂ ਗੋਡੇ
ਐਵੇਂ
ਆ ਮੁੜਿਆ ਏ ਬਾਈ ਹੁਣੀ ਦਾ ਮੁੜਿਆ ਏ ਬਸ ਹੁਣ।
ਆਹ ਸਾਰੇ ਮੁੜਿਆ ਵਿਚਾਰੇ। ਹੂੰ
ਉਹ ਅਗਲਾ ਕਹਿੰਦਾ ਯਾਰ ਸਵੇਰ ਦੇ ਬੈਠੇ ਆ। ਇੱਕ ਬੁੜੀ ਲੜ ਪਈ ਉੱਥੇ ਅੰਮ੍ਰਿਤਸਰ ਕੰਨੀ ਦੀ ਸੀ, ਤੁਸੀਂ ਮਗਰਲੇ ਗੇਟ ਥਾਂ ਹੀ ਵਾੜੀ ਜਾਂਦੇ ਜੇ।
ਹੂੰ ਹੂੰ
ਸਿਫਾਰਸ਼ਾਂ ਵਾਲਿਆਂ ਨੂੰ ਕਹਿੰਦੀ ਮੇਰਾ ਇੱਕ ਸੌ ਪਤਾ ਨਹੀਂ ਪੰਦਰਵਾਂ ਨੰਬਰ ਹੈ, ਮੈਂ ਚਾਰ ਵਜੇ ਦੀ ਘਰੋਂ ਤੁਰੀ ਵੀ ਆ ਬੈਠਿਆ।
ਹੂੰ।
ਸਾਰਿਆਂ ਨੇ ਮੁੜ ਜਾਣਾ ਇਹਨਾਂ ਨੇ।
ਆਹ ਤਾਂ ਕਰਾ ਕੇ ਆਈ ਅੰਦਰ।
ਅੱਧੀਆਂ ਕਰਾਇਆ ਆਈਆਂ, ਅੱਧੀਆਂ ਦਾ ਮੁੜਨਗੀਆਂ ਆਈ।
ਨਹੀਂ, ਕਿਸੇ ਨੂੰ ਫਰਕ ਪੈ ਜਾਂਦਾ।
ਨਹੀਂ, ਆ ਆਏ ਤਾਂ ਨਹੀਂ ਹੈਗਾ ਭੈਣੇ, ਇਹ ਤਾਂ ਲੋਟ ਆਏ ਤੇ ਆ। ਹੁਣ ਆਪਾਂ ਡਾਕਟਰ ਤੋਂ ਹਰੇਕ ਤੋਂ ਹੀ ਦਵਾਈ ਲੈਨੇ ਆ, ਕਈਆਂ ਨੂੰ ਫਰਕ ਪੈ ਜਾਂਦਾ, ਕਈਆਂ ਨੂੰ ਨਹੀਂ ਪੈਂਦਾ।
ਹੂੰ ਹੂੰ
ਕਈਆਂ ਨਹੀਂ ਪਾਉਂਦਾ, ਜਿੱਥੇ ਤੱਕ ਮਰਜ਼ੀ ਭੱਜੇ ਆਉਣਾ, ਸਵਾਈ ਚੁੰਡੀ ਨਾਲ ਆਰਾਮ ਆ ਜਾਣਾ।
ਚਲੋ ਦੇਖਦੇ ਆ, ਫਰਕ ਪਊਗਾ ਤਾਂ।
ਸਹੀ ਗੱਲ ਆ। ਉਹ ਇਕੱਠ ਦਾ ਬਾਹਲਾ ਹੁੰਦਾ ਇਹਦੇ ਬਈ, ਐਡਾਂ ਤੋਂ ਹੀ ਆਉਂਦੇ ਆ।
ਜਾਂਦੇ ਆ, ਕੋਈ ਨਵਾਂ ਬੰਦਾ ਤਾਂ ਆਉਂਦਾ ਹੀ ਨਹੀਂ, ਪੁਰਾਣੇ ਤਾਂ ਹੈ ਹੀ ਨਹੀਂ, ਨਵੇਂ ਹੀ ਆ ਸਾਰੇ।
ਹੂੰ ਸਾਰੇ ਨਵੇਂ ਆ, ਪੁਰਾਣਾ ਤਾਂ ਇੱਕ ਹੀ ਆਉਂਦਾ ਬੰਦਾ, ਹੱਦ ਦੋ ਵਾਰੀ ਆਜੂ।
ਹਾਂ,
ਪਤਾ ਨਹੀਂ ਆਇਆ। ਮੇਰੀ ਗੱਲ ਸੁਣੀ, ਆ ਜਿਹੜਾ ਦੰਦਕਾਂ ਵਾਲਾ ਬਾਬਾ ਕਹਿੰਦਾ ਸੀ, ਉਹ ਵੀ ਐਡਾ ਵਾਲਾ ਹੀ ਸੀ।
ਹਾਂ, ਕੰਮੇ ਨੇ ਜਾਣਾ ਸੀ, ਗੱਲ ਕਰ ਦੰਦੀ ਵਢਾਉਣ ਦਾ ਚਰਨਾ ਮਗਰ ਪੈ ਗਿਆ।
ਮੈਂ ਤਾਂ ਕੋਈ ਨਾ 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 ਨਾ, ਮੈਂ ਤਾਂ ਕੋਈ ਨਹੀਂ ਆਈ ਦੰਦਕਾਂ ਦਾ ਬਾਬਾ ਆਜ਼ਾਦੀ ਜੇ ਵੱਢਦੇ ਵੀ।
ਪੈਂਚਰ ਤਾਂ ਨਹੀਂ ਲਵਾਉਣਾ? ਪੈਂਚਰ ਲਵਾਉਣਾ? ਉਹਦੇ ਟੂਬ ਦਿੱਤੀ ਡਾਕਟਰ ਨੇ ਉਹਦੇ।
ਇਹਦੇ ਤੇ ਬੈਠਣਾ, ਇਹ ਤੇ ਸਫਰ ਕਰਨਾ।
ਸਵੇਰ ਦੀ ਲੈ ਕੇ ਜਾ ਵੜੀ ਉੱਥੇ, ਕੁਛ ਨਹੀਂ ਕਰਦਾ ਉਹ, ਬਾਰੇ ਲਾਉਂਦਾ,
ਹਾਂ।
ਬਾਰੇ ਲਾ ਲਾ ਬੱਸ ਤੋਰੀ ਜਾਂਦਾ। ਉੱਤੇ ਤਾਂ ਬੁੜੀਆਂ ਬਹੁਤ ਬੈਠੀਆਂ ਬਾਹਰ, ਅੱਧੇ ਤਾਂ ਮੁੜ ਗਏ ਵਿਚਾਰੇ।
ਸਾਡਾ ਸਿੱਧਾ ਕੀਤਾ ਹਮਨੇ ਸਭੋ।
ਆਹ ਦੇ ਤੁਹਾਨੂੰ ਦੱਸੀ ਤਾਂ ਜਾਂਦਾ ਵੀ ਪੈਂਚਰ ਲਵਾਉਣਾ ਤਾਂ ਆਹ ਦੇ ਲਓ, ਕਹਿੰਦਾ ਇੱਥੇ ਬਹਿਣਾ ਟੂਬ ਤੇ।
ਹਾਂ, ਨਹੀਂ ਨਹੀਂ।
ਦੋ ਸੌ ਦੀ ਇਹ ਦਿੱਤੀ। ਬਿੰਦਰ ਨੇ ਤਾਂ ਕਰਾਇਆ ਹੀ ਨਹੀਂ ਲੋਟ।
ਹੂੰ।
ਉਹ ਕਹਿੰਦੀ ਮੇਰੇ ਤੋਂ ਤਾਂ ਪਰਹੇਜ ਨਹੀਂ ਹੋਣਾ। ਮੈਂ ਕਿਹਾ ਫਿਰ ਤੂੰ ਆਈ ਕਾਹਤੋਂ ਸੀ?
ਕਰਨਾ ਇਹਨੇ ਜਿਹੜੀ ਹੱਕ ਝਪਕੇ ਜਾਨੀ ਬਾਈਕ ਦੇ ਥੱਲੇ ਬਹਿਣਾ, ਕਾਰ 'ਚ ਬਹਿਣਾ, ਜਿੱਥੇ ਮਰਜ਼ੀ।
ਉਹ ਕੀ ਲੈ ਲੈ
ਬਸ ਵਧੀਆ ਵਧੀਆ ਵਧੀਆ।
ਮੈਂ ਕਿਹਾ ਹੁਣ ਗਏ ਸੀ, ਮੈਂ ਕਿਹਾ ਬਹੁਤ ਇਹ
ਬਿੰਦਰ ਮਾਸੀ ਕਿੱਥੇ ਗਈ?
ਉਹਦਾ ਗਈ।
ਪੋਚਾ ਬਹੁਤ ਬੁੜੀਆਂ ਸੀ, ਮੈਂ ਇਕੱਲੀ ਥੋੜਾ ਸੀ।
ਹਾਂ
ਫਿਰ ਇੱਕ ਫਿਰ ਇੱਕ ਇੱਕ ਹੋਰ ਲੈਣੀ ਸੀ।
ਹਾਂ, ਇੱਕ ਡੈਡੀ ਨੂੰ ਵੀ ਲਿਆ ਕੇ ਦੇਣੀ ਸੀ।
ਨਹੀਂ ਨਹੀਂ, ਮੈਂ ਤਾਂ ਨਹੀਂ ਲੈਣੀ।
ਆ
ਇੱਕ ਹੋਰ ਲੈਣੀ ਸੀ, ਇਹਦੇ ਉੱਤੇ ਉੱਚਾ ਦਾ ਬੰਦਾ ਹੋ ਕੇ ਬਹਿ ਜਾਂਦਾ।
ਮੈਂ ਤਾਂ ਇਹਨੂੰ ਕਿਹਾ ਤੁਸੀਂ ਨਹੀਂ ਛੋਟੀ ਲਾ ਲਈ, ਤੁਹਾਡੇ ਤਾਂ ਟਰੱਕ ਦੀਆਂ ਏਡੀਆਂ ਏਡੀਆਂ, ਉਹਦਾ ਟਾਇਰ ਤੂੰ ਖੋਲ ਕੇ ਉੱਤੇ ਬਹਿ ਜਾ ਕਰ। ਭਾਈ ਦੇ ਜਾਣਾ, ਜਾਇਓ ਭਾਈ ਦੇ। ਫਰਕ ਪੈ ਗਿਆ ਆਉਂਦੇ ਉੱਤੇ
ਪੱਟਾ ਲੈ ਜਿਹੜੀ ਨੇ
ਪੱਟਾ ਜਿੰਨਾ ਟਾਈਮ ਲੱਗਿਆ ਉਹਨਾਂ ਟਾਈਮ ਖਿੱਚ ਪਈ ਆ, ਉਹਨਾਂ ਟਾਈਮ ਫਰਕ ਰਹੂ।
ਪੱਟਾ ਲਾਇਆ ਵਾ
ਆ ਤਾਂ ਮੰਮੀ ਨੇ ਵੀ ਦਿੱਤੀ ਹਰਜਿੰਦਰ ਨੂੰ,
ਹੁਣ ਵੀ ਦਿੱਤੀ ਸੀ।
ਉਹਦੇ ਕੋਲ ਵੀ ਹੈਗੀ ਹੈ ਜੀ।
ਹਾਂ, ਉਹ ਤੋਂ ਹੀ ਲੈ ਲੈਣੀ ਸੀ ਟੂਪ।
ਨਹੀਂ, ਪੱਟਾ ਲਾਇਆ, ਪੱਟੇ ਨਾਲ ਇੱਧਰ ਮੈਨੂੰ ਐ ਲੱਗਦਾ ਮੇਰੀ ਲੱਤ ਵੀ ਉਹਨਾਂ ਠੀਕ ਆ
ਚੱਲ ਠੀਕ।
ਖਿੱਚ
ਤੇ ਪਰ ਪੱਟਾ ਉਹਨਾਂ ਦਾ ਮੈਂ ਪੱਟਾ ਸਾਡੇ ਉੱਤੇ ਲਾਈ ਜਾਂਦੇ ਆ।
ਖਿੱਚ ਪਈ ਵੀ ਆ।
ਉਹ ਕਰ ਮੈਂ ਠਾ ਪੁੱਤਾਂ ਫਿਰ ਤੇ ਖਿੱਚ ਕੋਲ ਕੋਣ ਨਹੀਂ।
ਹੂੰ ਆ ਡੈਡੀ ਅੱਜ ਕਾਇਮ ਲੱਗਦਾ ਮੈਨੂੰ ਜਿਹੜਾ ਹੈ ਡੈਡੀ।
ਹਾਂ, ਇਹ ਤਾਂ ਮੈਂ
ਹਾਂ, ਡੈਡੀ ਠੀਕ ਲੱਗਦਾ ਹੁਣ। ਬਿੰਦਰ ਦਾ ਉੱਥੇ ਚਕੁੰਦਰ ਵਾਂਗੂ ਇਕੱਠੀ ਹੋ ਜਾਇਆ ਕਰੇ। ਉਹ ਕਹਿੰਦਾ ਲੱਤ ਸਿੱਧੀ ਕਰ, ਉਹਦਾ ਫੇਰ ਐ ਲੱਤ ਜੀ ਇਕੱਠੀ ਕਰ ਲਿਆ ਕਰ।
ਹੁਣ ਦੋਲੇ ਤਕਲੀਫ ਵਾਲੇ ਬੜੇ।
ਹੋਰ ਆਪਾਂ ਦਾ ਵੀ ਹੱਥ ਵੱਲ ਨੇ, ਆਪਾਂ ਨਹੀਂ ਜਾਣਾ ਸੱਬੋ ਨਾ। ਇਹਦਾ ਜਿੱਥੇ ਵੀਡੀਓ ਦੇਖਦੇ ਆ ਉਧਰ ਹੀ ਤੁਰ ਪੈਂਦੀ ਆ। ਉੱਥੇ ਉਹਨਾਂ ਦਾ ਸਾਰਾ ਟੱਬਰ, ਡਾਕਟਰ ਦਾ ਪਤਾ ਹੀ ਨਹੀਂ ਲੱਗਦਾ ਕਿਹੜਾ, ਉਹਨਾਂ ਦਾ ਸਾਰਾ ਟੱਬਰ ਲੱਗਿਆ ਹੋਇਆ, ਜਵਾਕ ਆਇਆ ਹਜੇ ਦੀਪੇ ਵਰਗੇ। ਉਹ ਜਿੱਥੇ ਜੀਤ ਕਰਦਾ ਉੱਥੇ ਐਂ ਚੱਕ ਕੇ ਕੁੱਪਾ ਲਾ ਕੇ ਕੰਪਰੈਸਰ ਨੱਪ ਦਿੰਦੇ ਆ। ਸਹੀ ਗੱਲ ਆ। ਮੈਂ ਕਿਹਾ ਹੋਰ ਤੁਹਾਡੀ ਨਾੜ ਨੂੜ ਖਿੱਚ ਦੂ ਕੋਈ।
ਹੂੰ।
ਪੈਸੇ ਵੀ ਲੈਂਦਾ।
ਨਹੀਂ, ਫ੍ਰੀ ਸੇਵਾ ਕਰਦਾ।